ਕਿਸੇ ਪਿੰਡ ਵਿੱਚ ਨਾ ਮੀਂਹ ਨਹੀਂ ਸੀ ਪੈਂਦਾ, ਕੋਈ ਫਕੀਰ ਆਇਆ, ਉਹ ਕਹਿੰਦਾ, ਕੀ ਹੋਇਆ ਬਈ, ਤੁਸੀਂ ਸਾਰੇ ਬੜੇ ਮੁਰਝਾਏ ਹੋ, ਸਾਰੇ ਚਿਹਰੇ ਤੁਹਾਡੇ ਉਤਰੇ ਹੋਏ ਨੇ। ਉਹ ਕਹਿੰਦੇ, ਜੀ ਕੀ ਦੱਸੀਏ, ਮੀਂਹ ਨਹੀਂ ਪਿਆ, ਪਸ਼ੂ ਤਿਰਹਾਏ ਨੇ, ਫਸਲਾਂ ਸੁੱਕ ਗਈਆਂ। ਕਹਿੰਦੇ, ਕੋਈ ਵੱਡੀ ਗੱਲ ਹੈ? ਸਾਰੇ ਇਕੱਠੇ ਹੋ ਕੇ ਅਰਦਾਸ ਕਰੋ। ਮੈਂ ਸਿਰਫ ਬੇਨਤੀ ਕਰਦਾ, ਅਰਦਾਸ ਵਿੱਚ ਬੜੀ ਤਾਕਤ ਹੈ, ਬੜੀਆਂ ਬਖਸ਼ਿਸ਼ਾਂ ਨੇ। ਪਿੰਡ ਇਕੱਠਾ ਹੋਇਆ ਤੇ ਇੱਕ ਬੱਚਾ ਛਤੜੀ ਲੈ ਕੇ ਆ ਗਿਆ। ਵਿਦਵਾਨ ਲਿਖਦੇ ਨੇ, ਸਾਰੇ ਪਿੰਡ ਵਾਲੇ ਹੱਸੇ, ਕਹਿੰਦੇ, ਲੈ ਮੀਂਹ ਪਿਆ ਨਹੀਂ ਤੇ ਛਤੜੀ ਲੈ ਕੇ ਆ ਗਿਆ। ਉਹਨੇ ਪਤਾ ਕੀ ਕਿਹਾ? ਕਹਿੰਦੇ, ਵੇਖੋ, ਤੁਸੀਂ ਅਰਦਾਸ ਕਰਨੀ ਏ, ਮੀਂਹ ਤੇ ਪਏਗਾ ਨਾ, ਮੈਂ ਭਿੱਜ ਕੇ ਥੋੜ੍ਹੀ ਜਾਣਾ ਹੈ। ਫਕੀਰ ਕਹਿੰਦਾ, ਤੁਸੀਂ ਬੱਚੇ ਤੇ ਹੱਸ ਰਹੇ ਹੋ ਤੇ ਮੈਂ ਤੁਹਾਡੇ ਤੇ ਹੱਸ ਰਿਹਾ। ਤੁਹਾਨੂੰ ਵਿਸ਼ਵਾਸ ਨਹੀਂ ਵੀ ਅਰਦਾਸ ਤੋਂ ਬਾਅਦ ਮੀਂਹ ਪੈਣਾ ਹੈ। ਇਹ ਅਸਲ ਵਿੱਚ ਵਿਸ਼ਵਾਸ ਦੀ ਛਤੜੀ ਲੈ ਕੇ ਆਇਆ ਹੈ। ਬੱਚੇ ਕੋਲ ਭਰੋਸਾ ਹੈ, ਤੁਹਾਡੇ ਅਰਦਾਸ ਕਰਿਆ ਮੀਂਹ ਨਹੀਂ ਪੈਣਾ। ਵੇਖੋ, ਭਾਵਨਾ ਹੈ ਸਾਖੀਆਂ ਨੇ, ਬੱਚਾ ਅਰਦਾਸ ਕਰੇਗਾ ਤੇ ਮੀਂਹ ਪੈਣਾ। ਕਿਉਂ? ਕਿਉਂਕਿ ਤੁਹਾਡੇ ਕੋਲ ਵਿਸ਼ਵਾਸ ਨਹੀਂ ਤੇ ਬੱਚੇ ਕੋਲ ਵਿਸ਼ਵਾਸ ਹੈ। ਇਸ ਲਈ ਜਦੋਂ ਵੀ ਮੰਗਣਾ ਹੈ, ਵਿਸ਼ਵਾਸ ਨਾਲ ਮੰਗੀਏ।